ਦੀਆਂ ਲੱਤਾਂ ਤੇਰੀਆਂ ਹਵਾਰੇ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਨਿੱਤ ਨਵਾਂ ਵਿਵਾਦ ਅਕਸਰ ਹੀ ਆਪਾਂ ਸੁਣਦੇ ਰਹਿੰਦੇ ਹਾਂ। ਉੱਥੇ ਹੀ ਇੱਕ ਨਵਾਂ ਵਿਵਾਦ ਸ਼ੁਰੂ ਹੋਇਆਗਾ, ਜਿਸ ਦੇ ਵਿੱਚ Manpreet Manna Manpreet Manna ਜੋ ਕਿ ਪੰਜਾਬੀ ਸਿੰਗਰ ਨੇਗੇ, Manpreet Manna ਦੀ ਇੱਕ ਕਲਿੱਪ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਉਹ ਭਾਈ ਹਵਾਰਾ ਜੀ ਨੂੰ ਬਹੁਤ ਬੁਰਾ ਭਲਾ ਕਹਿ ਰਹੇ ਨੇ, ਭਾਈ ਹਵਾਰਾ ਜੀ ਨੂੰ ਗਾਲਾਂ ਵੀ ਕੱਢ ਰਹੇ ਨੇਗੇ ਤੇ ਕਹਿ ਰਹੇ ਨੇ ਕਿ ਤੁਹਾਡੇ ਵਰਗਿਆਂ ਨੂੰ ਜਥੇਦਾਰ ਨਹੀਂ ਬਣਾਉਣਾ ਚਾਹੀਦਾ, ਤੁਹਾਨੂੰ ਮੈਂ ਜੇਲ੍ਹ ਦੇ ਵਿੱਚ ਹੀ ਮਰਵਾ ਦੂੰਗਾ। ਤੇ ਉਹ ਕਲਿੱਪ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਤੁਹਾਡਾ ਇਸ ਬਾਰੇ ਕੀ ਵਿਚਾਰ ਆ, ਕੀ ਇਹ ਇਨਸਾਨ ਦਾਰੂ ਪੀ ਕੇ ਗਾਲਾਂ ਬਕਦਾ ਹੈ ਜਾਂ ਇਸ ਦੇ ਵਿੱਚ ਇੰਨੀ ਤੜ ਹੈਗੀ ਆ ਜੋ ਇਹ ਕਹਿ ਰਿਹਾ ਹੈ? ਤਾਂ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ।
ਭੈਣ ਦੀਆਂ ਲੱਤਾਂ ਤੇਰੀਆਂ ਹਵਾਰੇ, ਤੇਰੇ ਹੱਕ ਚ ਆਇਆ ਸੀ ਗਾਂਧੀ ਵੀ ਬੈਠਾ ਭੈਣ ਦਾ ਯਾਰ ਜੇਲ੍ਹ ਚ, ਜੱਟ ਰਜਾਈ ਚ ਬੈਠਾ ਦੇ। ਸ਼ਾਂਤ ਹੋ ਜਾ, ਨਹੀਂ ਤੇਰੀ ਬੁੰਡ ਕਹਿ ਕੇ ਆ ਜੇਲ੍ਹ ਰਾਂ ਤੋਂ ਹੀ ਮਰਾ ਦੂੰ। ਤੁਹਾਨੂੰ ਭੈਣ ਚੋਦੋ ਇੱਜ਼ਤ ਵੀ ਨਹੀਂ ਰਾਸ ਆਉਂਦੀ। ਥੱਪੜ ਕੰਨ ਤੇ ਮਰੂ ਖੜਾ ਕੇ ਸਾਹਮਣੇ, ਲਾ ਜ਼ੋਰ। ਬੁੜਾ ਤੇਰਾ ਗਾਂਧੀ ਇੱਧਰ ਬਣਾ ਲਓ ਭੈਣ ਚੋਦਾਂ ਨੂੰ ਜਥੇਦਾਰ। ਇਹ ਜਥੇਦਾਰ ਹੁੰਦੇ ਆ ਸਿੱਖ ਕੌਮ ਦੇ? ਸ਼ਾਂਤ ਹੋ ਜਾ, ਸ਼ਾਂਤ ਨਹੀਂ ਕਰ ਦੂੰ।